ਓਏ, ਮੇਰੇ ਨਾਲ ਚਾਰ ਚੋਂ ਪਾਣੀ ਕਢਾ ਦੇ।
ਉਹ ਜਾ ਪਰੇ, ਮੈਂ ਨਹੀਂ ਮੀਂਹ ਵਾਲੇ ਪਾਣੀ 'ਚ ਵੜਦਾ, ਆਪਣੇ ਤਾਂ ਪੈਰ ਤੇ ਛਾਲੇ ਨਿਕਲ ਆਉਂਦੇ ਆ।
ਉਹ ਜਾ ਯਾਰ, ਮੈਂ ਤਾਂ ਸੋਚਿਆ ਸੀ ਆਪਾਂ ਪਾਣੀ ਕੱਢ ਕੇ ਦਾਰੂ ਪੀਵਾਂਗੇ।
ਉਹ ਭਰਾਵਾ, ਆ ਜਾ ਵਿੱਚ, ਉੱਤੇ ਖੜਾ ਗੱਲਾਂ ਹੀ ਮਾਰੀ ਜਾਏਗਾ, ਐਂ ਤਾਂ ਆਪਾਂ ਲਾਈ ਬੈਠੇ ਪੈਗ।
ਮੁੰਡਿਆਂ ਨੇ ਵੀ ਕਰਨੀ ਹੁੰਦੀ ਆ।
ਮੈਂ ਨਹੀਂ ਕਰਨੀ।
ਹਰਲੀਨ ਵੀ ਕੁਝ ਬੋਲ ਰਹੀ ਆ। ਹਰਲੀਨ, ਤੁਸੀਂ ਕੀ ਬੋਲਣਾ ਚਾਹੋਗੇ?
ਆਓ ਤਾਂ ਸਹੀ, ਕੀ ਲਿਆਂਦਾ ਵਾ?
ਆ ਮੋਮਬੱਤੀਆਂ ਲਿਆਂਦੀਆਂ ਚਿੱਟੀਆਂ ਚਿੱਟੀਆਂ ਜੀਆਂ, ਜਿਹੜੀਆਂ ਰੰਗ ਬਰੰਗੀਆਂ ਚਾਹੀਦੀਆਂ ਸੀ ਸਾਨੂੰ। ਮੋਮਬੱਤੀਆਂ ਦੀ ਤੇ ਡੈਕੋਰੇਸ਼ਨ ਕਰਨੀ ਵੀ ਲਿਆਂਦੀ ਆ। ਚੁੱਕਦੇ ਹੈਗਾ ਨਹੀਂ ਕਿ ਉਂਝ ਲੈ ਆਉਂਦੇ। ਚੱਲ ਤੂੰ ਚੁੱਪ ਕਰ।
ਚੱਲ ਕੋਈ ਨਹੀਂ।
ਆ ਚੁੱਪ ਕਰ।
ਗਰਮੀ ਹੋਈ ਰਹਿੰਦੀ ਆ।
ਠੀਕ ਆ ਨਾ, ਚੁੱਪ ਕਰਕੇ ਰਹਿ। ਇੱਕ ਆ ਵਾ। ਇੱਕ ਆ, ਦੋ ਜੀਵੇ।
ਦੋ ਹੀ ਦੀਵੇ ਲਿਆਂਦੇ?
ਨਹੀਂ, ਛੇ ਲਿਆਂਦੇ।
ਅੱਛਾ, ਫੇਰ ਠੀਕ ਆ।
ਬਾਬਾ ਤੇਰਾ ਹੈ ਹੱਥ ਲਾ ਲਾ ਹੱਥ।
Prabh ਨੂੰ ਗੁੱਸਾ ਨਾ ਚੜਾਓ।
ਨਹੀਂ, ਇਹਨੂੰ ਕੀ ਕਹਿਣਾ ਚਾहेंਗੇ ਇਸ ਮੁੱਦੇ ਤੇ? ਇਹ ਜਾਣ ਕੇ ਗਰਮਾਈ ਹੋਈ ਪਈ ਆ।
ਇਹਨੇ ਕਰਾਈ।
ਇਹਨੇ ਕਿਵੇਂ ਕਰਾਤੇ? ਇਹਨੇ ਉਹਨੂੰ ਕੀ ਕਿਹਾ, ਦੱਸ ਦੇ।
ਇਹ ਤੰਗ ਕਰਦੀ ਰਹਿੰਦੀ ਹਮੇਸ਼ਾ, ਉਹ ਇਹਨੂੰ ਕਰਦੀ ਰਹਿੰਦੀ।
ਤੇ ਮਤਲਬ ਦੋਵਾਂ ਦਾ ਕਸੂਰ ਇੱਕ ਦੂਜੀ ਨਾਲ, ਤੂੰ ਇੱਕ ਦਾ ਨੀ ਕਸੂਰ, ਤੂੰ ਸਵਾਲ ਹੀ ਨਹੀਂ ਇਹਨਾਂ ਵਿੱਚ। ਨਜ਼ਾਰੇ ਪੂਰੇ ਖੁਸ਼ ਨਹੀਂ ਇਹਨਾਂ ਲੜਦੀਆਂ ਨੂੰ ਵੇਖ ਕੇ। ਤੈਨੂੰ ਕੁਝ ਕਿੰਨੀ ਖੁਸ਼ੀ ਮਿਲਦੀ ਜਦੋਂ ਇਹ ਲੜਦੀਆਂ ਹੁੰਦੀਆਂ? ਫੀਲ ਗੁੱਡ ਤੇਰੀ।
ਮੇਰੇ ਤੇ ਰੋ ਪੈਂਦੀ ਆ, ਫਿਰ ਮੈਨੂੰ ਚੁੱਪ ਕਰਾਉਣੀਆਂ ਪੈਂਦੀਆਂ।
ਮੁੱਦਾ।
ਮੋਮਬੱਤੀ ਜਲਾਉਣ ਲਈ ਕੀ ਚਾਹੀਦਾ ਹੁੰਦਾ?
ਡੱਬੀ।
ਉਹ ਆਪ
Prabh ਦੀ ਜ਼ਬਾਨ ਬਹੁਤ ਅੱਗ ਆ।
ਆਂਟੀ ਤੋਂ ਮੰਗਾ ਲਾਂਗੇ ਉਹਨਾਂ ਦੀ ਰਸੋਈ ਚ। ਸਾਡੀ ਕਲਾਸ 'ਚ ਇੱਕ ਕੁੜੀ ਵੀ ਲੈ ਕੇ ਆਉਂਦੀ ਤੇਲ ਵੀ, ਰੂੰ ਵੀ। ਤੇਲ ਵੀ ਚਾਹੀਦਾ ਫਿਰ।
ਮੇਰੇ
ਜਿਹੜਾ ਪੇਪਰ ਆ, ਉਹਦੇ ਤਾਂ ਉਹਨੇ ਪ੍ਰਿੰਟ ਕਰਵਾ ਕੇ ਰੱਖਦਾ, ਮੈਂ ਕਿੱਧਰੋਂ ਪੜ੍ਹਨਾ ਹੁਣ? ਹਾਂ।
ਜਿਹੜੇ ਸਾਰਾ ਸਾਲ ਨਹੀਂ ਪੜ੍ਹ ਗਿਆ ਤੇ ਹੁਣ ਇੱਕੋ ਦਿਨ ਚ ਪੜ੍ਹ ਜਾਏਗੀ ਤੂੰ?
ਪੜ੍ਹੀ ਆ, ਤੁਹਾਡੇ ਨਾਲੋਂ ਜ਼ਿਆਦਾ ਪੜ੍ਹੀ ਆ।
ਤੇ ਫੇਰ ਤੂੰ ਕਾਹਦੇ ਹੱਥ ਲਾਤੀ ਫਿਰਦੀ ਜੇ ਗਵਾਚ ਗਏ ਤੇ?
ਸੌਰੀ।
ਜਦੋਂ ਤੂੰ ਪੜ੍ਹੀ ਹੋਈ ਆ।
ਰੀਡਿੰਗ ਤਾਂ ਲੈਣੀ ਆ ਹੁਣ।
ਕਾਹਦੀ ਰੀਡਿੰਗ ਲੈਣੀ ਤੂੰ?
ਹਾਏ, ਪੇਪਰ ਦੀ ਰੀਡਿੰਗ ਲੈਣੀ।
ਫੇਰ ਕੇ ਸਾਰਾ
ਦੋਵੇਂ ਭੈਣਾਂ ਕੀ ਕਰਨ ਲੱਗੀਆਂ?
ਦੋਗੀਆਂ ਗਾਲਾਂ ਕਿਤੇ ਓਵੇ ਮਾਰ ਇਹਦੇ ਮੱਥੇ, ਇਹਨੂੰ ਉਹ ਹੀ ਨਹੀਂ ਦੇਦਾ।
ਅਜੇ ਵੇਖ ਲਈ ਪੇਜ ਗਾਇਬ ਕਰ।
ਅੱਖਾਂ ਕੇ ਕੋਲ ਡੋਡੇ।
ਹੁਣ ਕਿੰਨੇ ਕੁ
ਇਹ ਕਹਿੰਦੇ ਤੇਰੇ ਤੇ ਜਾਣ ਨੂੰ ਲੜਨ ਨੂੰ ਫਿਰਦੀ ਨੇ ਜਾਣ ਕੇ।
ਹੁਣ ਇਹਨੇ ਇਹਦੇ
ਤੇ ਵੇਖੇ ਸੀ ਤੇ ਹੁਣ ਇਹਦੇ ਚਾਰ ਪੇਜ ਪਾਟੇ ਪਏ ਆ।
ਇਹ ਤੇ ਕੋਈ ਵਜ੍ਹਾ ਨਹੀਂ ਕਿ ਪੜ੍ਹਨਾ ਤਾਂ ਇਹਨਾਂ ਚੋਂ ਵੀ ਪੜ੍ਹ ਜਾਇਆ ਜਾਣਾ।
ਮਾਸੀ ਜੀ, ਇਹਨੇ ਮੇਰੀ ਡਾਇਰੀ ਚੱਕ ਕੇ ਸੁੱਟਤੀ, ਨੋਟਬੁੱਕ ਚੱਕ ਕੇ ਸੁੱਟਤੀ, ਮੇਰੀ ਸਾਰੀ ਡਾਇਰੀ ਲਾਤੀ, ਤਾਂ ਵੀ ਮੈਨੂੰ ਕੁਛ ਨਹੀਂ
ਆ ਉੱਤੇ ਜਾ ਕੇ ਕੋਈ ਗੱਲ ਕਰਦੇ ਤੇ ਬਰੋਬਰ ਗੱਲ ਕਰ।
ਉਹਨੇ ਦੱਸਿਆ ਕੀ ਕੀਤਾ? ਐ ਸੁੱਟਿਆ ਸਾਰੇ ਕਿਤੇ, ਇਹ ਖਿੱਲਰ ਕੇ ਬਚ ਕੇ ਆ ਲੈ ਲੈ ਲੈ, ਮੈਂ ਚੁੱਕ ਦਿੰਦੀ ਆ। ਤੂੰ ਰੋਣ ਲੱਗ ਜਾਂਦੀ। ਦੋ ਵਾਰੀ ਤੇ ਇਹ ਰੋ ਕੇ ਹਟ ਗਈ ਆ, ਕਹਿੰਦੀ ਤੂੰ ਤਾਂ ਰੋਣ ਲੱਗ ਜਾਂਦੀ।
ਤੇ ਰੋਣਾ ਹੀ ਆ, ਜਵਾਕੜੀ ਨਿੱਕੀ ਆ।
ਇਹਨੇ ਮੇਰੇ ਤੇ ਵਾਲਾਂ ਦਾ ਫੋੜਾ ਕਰਤਾ ਮੈਂ। ਮਾਸੀ ਜੀ, ਇਹਨੇ ਮੇਰੇ ਕਿੰਨੇ ਵਾਰੀ ਵਾਲ ਖਿੱਚੇ ਸੀਗੇ। ਟੱਟਣ ਲੱਗ ਗਈ ਆ।
ਇਹ ਕੋੜ ਜਿਹੜਾ ਤੂੰ ਕੱਢਦੀ ਜ਼ਬਾਨ ਦੇ ਵਿੱਚੋਂ ਅੱਜ ਨਿਕਲਿਆ ਹੱਥਾਂ ਦੇ ਕਿ ਨਹੀਂ? ਆਏ ਓਏ, ਹੁਣ ਹੀ ਉਹ ਪੱਬੇ ਦੇ ਨਿਕਲ ਆਇਆ। ਆ ਪੱਬਾ ਕੀ ਲੈ ਚੱਲਾ ਪੱਬਾ। ਸਾਡੀ ਦੀ ਡਾਈਟ ਤੁਸੀਂ ਦੇਖ ਸਕਦੇ ਹੋ, ਕੁਛ ਵੀ ਨਹੀਂ ਖਾਂਦੀ ਪੀਂਦੀ ਪ੍ਰਭ। ਇਹ ਕਿਹਦੇ ਆ ਪ੍ਰਭ? ਕੌਣ ਰੱਖ ਕੇ ਤੇਰੇ ਕੋਲੇ ਹੈ? ਮੂੰਹ ਇਹ ਕੌਣ ਰੱਖ ਗਈ? ਮੂੰਹ 'ਚ ਕੁਝ ਖਾਇਆ ਤੇ ਨਹੀਂ ਤੇ ਕੁਝ ਖਾਣ ਨਹੀਂ ਦੇਈ। ਬਰਫੀ ਤੇ ਜਮਾ ਨਹੀਂ ਖਾਂਦੀ ਨਾ ਹੱਥ 'ਚ। ਪ੍ਰਭ, ਮੰਮੀ ਵੇਲਾ ਪ੍ਰਭ ਕਿੰਨੀ ਡਾਈਟ ਦੀ ਸਟ੍ਰਿਕਟ ਆ। ਸਾਰਿਆਂ ਨੂੰ ਕੀ ਕਹਿਣਾ ਚਾਹੁੰਦੀ ਤੂੰ ਕਿ ਕਿੱਦਾਂ ਦਾ ਖਾਣਾ ਚਾਹੀਦਾ ਸਾਰਿਆਂ ਨੂੰ?
ਜਿਵੇਂ ਦਾ ਪਸੰਦ ਆ ਉਵੇਂ ਦਾ ਖਾ ਲਓ।
ਤੈਨੂੰ ਕੀ ਪਸੰਦ ਆ?
ਮੰਮੀ ਵੇਖੀ ਤੇ ਮੈਸੇਜ ਤੇ ਨਹੀਂ ਸੁਰਪਾਲ ਦਾ।
ਇਹ ਜੀ ਆ ਕਾਕੇ, ਲਾ ਦੇ ਬੈਟਰੀ ਅੱਜ ਕੱਸ ਦੇ ਇੱਥੇ। ਕਰੀਏ ਸਟਾਰਟ ਇਹਨੂੰ ਵੀ ਅੱਜ, ਗੇੜਾ ਕੱਢ ਕੇ ਆਉਣੇ ਇੱਥੇ ਵੀ। ਹਾਂ, ਗੱਲਾਂ ਬਹੁਤ ਸੁਣਦੇ ਤੁਸੀਂ, ਗੱਲਾਂ ਘੱਟ ਸੁਣਿਆ ਕਰੋ, ਕੰਮ ਕਰ ਲਿਆ ਕਰੋ। ਦੱਬੀ ਆਓ ਕਿੱਲੀ ਆ ਜਿਹੜੇ ਅਰਦੀ ਇੱਥੇ ਰੱਖ ਲਿਆ। ਇੱਥੇ ਆਹ ਵਾਲੀ ਬੈਲਟ ਤੇ ਪਾਣੀ ਪਾਉਣਾ, ਪੱਖੇ ਦੇ ਉੱਤੇ ਵਾਲੀ ਤੇ। ਬਸ ਗੱਡੀ ਪਰੇ ਕਰ ਦੇ। ਇਹ ਬੈਟਰੀ ਕੱਸਣ ਨੂੰ ਕਿਹਾ ਸੀ, ਵੇਖ ਲਾ, ਹੋਰ ਹੀ ਕੋ ਖੋਲ ਖੋਲ ਦਿੱਤਾ ਇਹਨੇ। ਬੈਟਰੀ ਨਹੀਂ ਕੱਸੀ ਗਈ ਉਦੋਂ ਦੀ ਇੱਥੋਂ, ਹੋਰ ਹੀ ਕੋ ਖੋਲੀ ਖੋਲੀ ਜਾਂਦਾ। ਆਹੋਗਾ ਦੱਸ ਕਿੱਡੀ ਓਏ ਕਿੱਡੀ ਕਰੂਜ਼ ਬੁੱਕ ਕਰਾਈ ਇਹਦੇ ਵਾਸਤੇ, ਜਿਹਦੇ ਉੱਤੇ ਚੜਿਆ ਫਿਰਦਾ ਤਾਂ ਉਹਦੇ।
ਕੀ ਦੇਖ ਰਹੇ ਹੋ ਬੀਬੀ ਜੀ ਤੁਸੀਂ ਬਾਹਰ?
ਉਹ ਗੱਠਾਂ ਬੱਧੀਆਂ ਪਈਆਂ ਤੇ ਮੈਂ ਆਖਿਆ ਕਿ ਡਰਮ ਟੇਢੇ ਕੀਤੇ ਪਏ ਆ।
ਗੁੱਡ ਆਫਟਰਨੂਨ ਬੇਬੇ।
ਮੈਂ ਆਖਿਆ ਤਾਂ ਡਾਕਟਰ, ਮੈਂ ਆਖਿਆ ਇੰਨੇ ਕਾਹਤੋਂ ਰੱਖੇ ਪਏ ਆ?
ਬਾਹਰ ਚ ਡਰਮ
ਟੇਢੇ ਕੀਤੇ ਪਏ।
ਰੋਈ ਕਿਉਂ ਜਾਣਾ ਓਏ ਤੂੰ? ਨੋ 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 ਨੋ। ਖੇਡੀ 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 ਖੇਡੀ, ਇਹਨੂੰ ਜਿੰਨਾ ਟਾਈਮ ਮਰਜ਼ੀ ਖੜਾਈ ਚਲੋ ਗੁਗਲੂ ਜੇ ਨੂੰ। ਜਾ। ਦੰਦ ਕੱਢੋ।
ਕਰਮਾਂ ਚ ਫੇਰ ਮਾਰਨੀ ਆ ਗੰਦਾ।
ਲਓ ਵੀ ਅੱਜ ਘਰੇ ਬਣੀ ਜੀ ਰੰਗ ਪਰੰਗੀ ਬਰਫੀ, ਮਠਿਆਈ। ਵਾਹ ਜੀ ਵਾਹ, ਬਣਾਈ ਕਿਹਨੇ? ਸਾਡੇ ਹਲਵਾਈ ਜੀ ਨੇ। ਬਹੁਤ ਹੀ ਘੈਂਟ ਰੰਗ ਪਰੰਗੀ, ਏਡੀ ਘੈਂਟ ਬਣੀ ਆ ਨਾ। ਬੇਬੇ, ਕਿੱਦਾਂ ਕਿੱਦਾਂ ਬਣੀ ਆ?
ਬਹੁਤ ਸੋਹਣੀ ਬਣੀ, ਸਵਾਦ ਵੀ ਬੜੀ ਆ, ਪਰ ਮੈਂ ਨਾ ਖੱਟੀ ਜੀ ਦਾ ਸੈਂਪਲ ਨਹੀਂ ਵੇਖਿਆ, ਢਿੱਲੀ ਜੀ ਲੱਗਦੀ ਸੀ ਮੈਨੂੰ।
ਮੈਂ ਲਾ ਲਿਆ ਹਿਸਾਬ, ਤੁਹਾਡੇ ਨਹੀਂ ਸੂਟ ਸਾਟ ਲੋਟ ਆਉਣੇ। ਕਦੇ ਫੁਲਕਾਰੀ ਲੈ ਲਓ, ਕਦੇ ਸੂਟ ਲੈ ਲਓ, ਕਦੇ ਕੀ। ਤੁਹਾਡਾ ਖਰਚਾ ਹੀ ਸਾਰਿਆਂ ਨਾਲੋਂ ਜ਼ਿਆਦਾ।
ਜ਼ਿਆਦੇ ਆ, ਆਪਦੇ ਦੀਂਦੇ ਨਹੀਂਗੇ।
ਕਦੇ ਫੁਲਕਾਰੀਆਂ ਲੈ ਲੀਆਂ ਲੈ।
ਐ ਕਿੱਥੇ ਬਾਈ ਹੁਣੀ ਪਰਲੇ ਬੰਨੇ ਆ ਤੇ ਤੁਸੀਂ ਉਰਲੇ ਬੰਨੇ ਆਵਾਜ਼ਾਂ ਮਾਰੀ ਜਾਂਦੇ ਆ।
ਲੈ ਵੀ।
ਇਲੈਕਟ੍ਰੀਸ਼ੀਅਨ ਪਾ ਕੇ ਪਾਈਪਾਂ ਸਾਰੀਆਂ?
ਪਾ ਗਏ ਤਕਰੀਬਨ ਲਗਭਗ।
ਅੱਛਾ, ਤੇ ਪਲੰਬਰਾਂ ਦਾ ਕੰਮ ਕਿੰਨਾ ਕੁ ਨਿਬੜਿਆ ਜੀ?
ਕੰਮ ਦਾ ਬਾਹਰ ਕੇ ਗਏ ਖੱਡੇ ਖੁੱਡੇ ਜਿਹੇ ਹਜੇ।
ਪਾਈਪਾਂ ਨਹੀਂ ਪਾਈਆਂ ਹਲੇ? ਢਿੱਲੇ ਪਲੰਬਰ ਵੀ ਆਪਣੇ ਹਨਾ, ਮੈਂ ਲਾਇਆ ਹਿਸਾਬ। ਹੈਂ, ਮੋਰੇ ਕੱਢੀ ਆਉਂਦੇ। ਬਾ ਬਾਥਰੂਮ ਤਾਂ ਤਿੰਨ ਹੀ ਸੀ, ਇੰਨਾ ਵੀ ਜ਼ਿਆਦਾ ਨਹੀਂ ਸੀ। ਕਿਹੜੀ? ਕਿਵੇਂ ਕਿਵੇਂ? ਓਕੇ ਜੀ ਓਕੇ, ਥੱਲੇ ਵਾਲੇ ਪਹਿਲਾਂ ਪਾਉਣੇ, ਉਹ ਤਾਂ ਪਾਉਣੇ ਹੀ ਪਾਉਣੇ ਆ। ਤਾਂ ਰੋੜੀ ਦਾ ਕੁੱਟ ਦਈਏ ਇਹਨਾਂ ਨੂੰ। ਲੈ ਵੀ ਟੋਏ ਟੋਏ ਮਾਰੇ ਵੇ, ਕੰਮ ਨਿਬੜਿਆ ਪਿਆ ਸਾਰਾ ਹੀ। ਆ ਵੇ ਇਲੈਕਟ੍ਰੋਨ, ਇਹਨਾਂ ਦੀ ਵੀ ਫਿਟਿੰਗ ਫੁਟਿੰਗ ਹੋ ਚੱਲੀ। ਬਸ ਇਹ ਪਲਸਤਰ ਕਰ ਲਾ ਦਾਂਗੇ ਫਿਰ ਆਪਾਂ। ਫਿਰ ਆਪਣਾ ਆ ਮਹੀਨੇ, ਅਗਲੇ ਮਹੀਨੇ ਤੱਕ ਸ਼ਾਇਦ ਦਾ ਥੱਲੇ ਵਾਲਾ ਪੋਰਸ਼ਨ ਤਾਂ ਤਿਆਰ ਹੋ ਹੀ ਜਾਵੇ, ਉੱਪਰਲਾ ਰਹਿ ਜੂ ਫਿਰ ਪੋਰਸ਼ਨ। ਲੈ ਆਓ ਰੋਟੀ, ਤੁਹਾਡੀ ਰੋਟੀ ਨਹੀਂ ਪੱਕੀ, ਕਿੰਨਾ ਟਾਈਮ ਹੀ ਹੋ ਗਿਆ ਹੁਣ।
ਰੋਟੀ ਤਾਂ ਪੱਕੀ ਆ, ਹੁਣ ਸਬਰ ਕਰ ਜਾ, ਫੜਾ ਦਿੰਨੇ ਆ ਪਾ ਕੇ।
ਓ ਜਾਗਾ, ਪਿਛਲੇ 2 ਘੰਟਿਆਂ ਤੋਂ ਤੁਸੀਂ ਗੁੱਥਮ ਗੁੱਥੀ ਹੋਈ ਜਾਂਦੀਆਂ, ਤੁਹਾਡੇ ਤੋਂ ਹਾਲੇ ਤੱਕ ਉਹ ਨਹੀਂ ਪੱਕੀ ਰੋਟੀ ਇੱਕ। ਹਾਂ, ਛਾਬਾ ਵੇਖ ਲੈ ਤੇ ਫਿਰ ਇੰਨੀਆਂ ਜਣੀਆਂ, ਚਾਰ ਜਣੀਆਂ ਕੋਲ ਟਾਈਮ ਦਾ ਬੈਠਾ ਮੈਂ ਤੇ ਆਵਾਜ਼ ਨਹੀਂ ਦਿੱਤੀ।
2 ਘੰਟੇ ਲਾ ਕੇ
ਹੋਰ ਮੈਂ ਇੱਥੇ ਗੁਰਦਾਰੇ ਆਵਾਜ਼ ਦਵਾ ਕੇ ਆਉਣੀ ਸੀ ਕਿ ਭਾਈ ਮੈਨੂੰ ਭੁੱਖ ਲੱਗੀ ਤੇ ਮੇਰੀਆਂ ਘਰ ਦੀਆਂ ਬੁੜੀਆਂ ਮੈਨੂੰ ਰੋਟੀ ਦੇ ਦੇਣ। ਹਾਂ।
ਤੇ ਤੈਨੂੰ ਆਪ ਨੂੰ ਹੀ ਸ਼ਰਮ ਆਉਂਦੀ।
ਹੋਰ ਨਹੀਂ ਕੋ ਇੱਥੇ।
ਤਿੰਨ ਚਾਰ ਜਾਣੀਆਂ ਲੱਗੀਆਂ ਪਈਆਂ, ਘੰਟਾ ਹੋ
ਉਹ ਸਵਾ ਚਾਰ ਪੰਜ ਜਣੀਆਂ ਨੇ ਜੱਬੀ ਜਾਂਦੀਆਂ, ਇਹਨਾਂ ਦਾ ਕੁਛ ਨਹੀਂ ਬਣਿਆ ਹਲੇ। ਆਹ ਕੀ ਕਰਨ ਡਈਆਂ ਤੁਸੀਂ?
ਹੈਂ? ਕੱਲ ਸਮਾਨ ਲੈ ਕੇ ਆਈ ਆ ਤੇਰੇ ਨਾਲ ਜਾ ਕੇ।
ਆਪਾਂ ਕਰਨਾ।
ਹੈਂ?
ਵੀ ਕੱਲ ਤੂੰ ਗਿਆ ਸੀ ਨਾਲ, ਕੀ ਦਵਾ ਕੇ ਲਿਆਇਆ ਸਾਨੂੰ?
ਸਮਾਨ ਤਾਂ ਮੈਂ ਵਾਹਵਾ ਦਵਾ ਕੇ ਲਿਆਇਆ ਇਹਨਾਂ ਨੂੰ ਬਈ, ਬਹੁਤ ਚੰਗੀਆਂ ਚੰਗੀਆਂ ਚੀਜ਼ਾਂ, ਕਲਰ ਵੀ ਯੂਨੀਕ ਦਵਾ ਕੇ ਲਿਆਇਆ ਵੈਸੇ।
ਸਾਰੀਆਂ ਚੀਜ਼ਾਂ ਨਵੀਆਂ।
ਹਾਂ, ਆਹ ਵੇਖੋ ਨਵੇਂ ਜਿਹੜੇ ਐਰਕੀ ਚਾਦਰੇ ਲਿਆਂਦੇ ਨੇ ਆਮਣੇ, ਆ ਜਿਹੜੇ ਐਰਕੀ ਚਾਦਰੇ ਲਿਆਂਦੇ, ਉਹਨਾਂ ਦੀ ਖਾਸੀਅਤ ਦੱਸ ਇੱਕ।
ਇਹਨਾਂ ਦੀ ਪ੍ਰੀਮੀਅਮ ਕੁਆਲਿਟੀ ਆ। ਇਹਨਾਂ ਦੀ ਖਾਸੀਅਤ ਇਹ ਆ ਕਿ ਤੁਸੀਂ ਜਿੰਨੀ ਵਾਰੀ ਮਰਜ਼ੀ ਵਾਸ਼ ਕਰ ਲਓ, ਜੋ ਮਰਜ਼ੀ ਕਰ ਲਓ, ਇਹਨਾਂ 'ਚ ਰਿੰਕਲ ਕੋਈ ਨਹੀਂ ਪਊਗਾ ਤੁਹਾਡਾ। ਉਵੇਂ ਖੜਿਆ ਤਾਂ ਖੜਿਆ ਚਾਦਰਾ ਰਹੂਗਾ, ਮੜਕ ਨਹੀਂ ਮਰੂਗੀ ਚਾਦਰੇ ਦੀ।
ਯੈਸ, ਚਾਦਰੇ ਦੀ ਮੜਕ ਨਾ ਮਰੂਗੀ। ਇਹ ਸਪੈਸ਼ਲ ਚਾਦਰੇ, ਇਹ ਸਪੈਸ਼ਲ ਕੱਪੜਾ ਆਉਂਦਾ ਸੀ, ਸਪੈਸ਼ਲ ਲਿਆਂਦਾ ਇਸੇ ਕਰਕੇ ਹੀ। ਮੈਂ ਇਹਨਾਂ ਨੂੰ ਕਿਹਾ ਚਾਦਰੇ ਵਾਸਤੇ ਕੋਈ ਸਪੈਸ਼ਲ ਚੀਜ਼ ਲਿਆਈਏ ਤੇ ਚਾਦਰਿਆਂ ਵਾਸਤੇ ਤਾਂ ਕਰਕੇ ਆ ਸਪੈਸ਼ਲ ਵਾਈਟ ਤੇ ਬਲੈਕ ਦੇ ਵਿੱਚ ਅਵੇਲੇਬਲ ਆ। ਬਾਕੀ ਆ ਬੀਬੀਆਂ ਦੇ ਰੰਗ ਵੇਖ ਸਕਦੇ ਆ ਤੁਸੀਂ, ਭਾਂਤ ਭਾਂਤ ਤਰ੍ਹਾਂ ਦੇ ਆ। ਇਹ ਕਿਹੜਾ ਕੱਪੜਾ ਹੈ, ਸਟੱਫ ਕਿਹੜਾ, ਮੈਨੂੰ ਮਾੜਾ ਦੱਸੀ। ਆ ਜਿਹੜਾ ਲਿਸ਼ਕਣ ਦਿਆ।
ਜਿਹੜਾ ਲਿਸ਼ਕਣ ਦਿਆ, ਇਹ ਫੈਂਡੀ ਆ।
ਫੈਂਡੀ?
ਹਾਂ, ਇਹਨੂੰ
ਵਾ ਫੈਂਡੀ ਦਾ ਉਹ ਨਹੀਂ ਹੁੰਦਾ ਜਿਹਦੀਆਂ ਜੁੱਤੀਆਂ ਆਉਂਦੀਆਂ, ਬਹੁਤ ਮਸ਼ਹੂਰ ਬ੍ਰਾਂਡ।
ਇਹ ਕੱਪੜਾ ਵੀ ਆਉਣ ਲੱਗ ਗਿਆ ਹੁਣ।
ਉਹਨਾਂ ਦਾ ਫੈਂਡੀ ਦਾ ਕੱਪੜਾ ਵੀ ਆਉਂਦਾ। ਵਾਹ ਜੀ ਵਾਹ, ਕਿਆ ਹੀ ਗੱਲਬਾਤ ਹੈ।
ਆ ਜਿਹੜਾ ਵਾ, ਆ ਜਿਹੜਾ ਲਾਈਨਾਂ ਵਾਲੀ ਜਾਰਜਟ, ਇਹ ਜਿਹੜੇ ਇਹਦੇ ਚ ਲਾਈਟ ਕਲਰ ਵੀ ਆ, ਡਾਰਕ ਕਲਰ ਵੀ ਆ, ਸਾਰੇ ਨਵੇਂ ਕਲਰ ਅਸੀਂ ਲੈ ਕੇ ਆਏ ਆ।
ਉਹ ਫੁਲਕਾਰੀ ਵਰਕ ਵਾਸਤੇ।
ਉਹ ਆ ਫੁਲਕਾਰੀ ਵਰਕ
ਆਹ ਵਾਲੇ, ਆਹ ਵਾਲੇ, ਆਹ ਵਾਲੇ, ਆਹ ਫੁਲਕਾਰੀ ਵਾਸਤੇ ਆ।
ਉਹ ਜਿਹੜਾ ਪਹਿਲਾਂ ਉਹਦੇ ਤੇ ਬਣਾਉਂਦੇ ਹੁੰਦੇ ਨਾ, ਖਾਦੀ ਸਿਲਕ ਤੇ ਫੁਲਕਾਰੀ ਬਣਾਉਂਦੇ।
ਹਾਂ, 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 ਹਾਂ।
ਕੱਪੜਾ ਲੜਦਾ ਸੀ, ਖੜਾ ਖੜਾ ਰਹਿੰਦਾ ਸੀ। ਹੁਣ ਅਸੀਂ ਦੂਜੀ ਚੀਜ਼ ਲੈ ਕੇ ਆਂਦੀ, ਉਹਦੀ ਜਗ੍ਹਾ ਤੇ ਮਸ਼ਲੀਨ ਚਾਹੇ ਸਿਲਕ ਆਏ ਵੀ, ਪਰ ਇੰਨੀ, ਮਤਲਬ ਕਿ ਉਹ ਆ ਕੰਫਰਟੇਬਲ।
ਸਿਲਕ ਆ। ਲੈ ਵੀ ਬਾਈ, ਇਹ ਤੁਸੀਂ ਬਾਕੀ ਵੇਖ ਹੀ ਸਕਦੇ ਆ।
ਬਾਕੀ ਬਾਹਲੀ ਨੌਲੇਜ ਲੈਣੀ ਆ ਤੇ ਮੈਂ ਤੁਹਾਨੂੰ ਦੱਸ ਦਿੰਦਾ, ਆਹ ਕੱਪੜਾ ਵੇਖ ਹੀ ਸਕਦੇ ਹੋ ਤੁਸੀਂ, ਕੱਪੜਾ ਬਹੁਤ ਘੈਂਟ ਆ।
ਸਾਡਾ ਨੰਬਰ ਹੈਗਾ 9567691506 ਉੱਤੇ।
ਉਹ ਮੈਂ ਆਈਡੀ ਤੇ ਲਿਖ ਹੀ ਦੇਣਾ ਤੇ ਬਾਕੀ ਇਹਨਾਂ ਦੀ ਆਈਡੀ ਵੀ ਮੈਂਸ਼ਨ ਕਰ ਦੇਣਾ, ਤੁਸੀਂ ਡਾਇਰੈਕਟ ਰਿਪਲਾਈ ਕਰ ਲਿਓ।
ਹਾਂ,
ਬਾਕੀ ਆ ਵੀ ਕੱਪੜੇ ਬਹੁਤ ਸੋਹਣੇ ਨਵੇਂ ਆਏ ਆ।
ਆ ਦੇਖ, ਅਸੀਂ ਛੋਟੇ ਛੋਟੇ ਪ੍ਰਿੰਟ ਲੈ ਕੇ ਆਏ ਆ ਸਿਆਲਾਂ ਦੇ ਪਾਉਣ ਵਾਸਤੇ, ਸਿਆਲਾਂ ਦੇ ਪਾਉਣ ਵਾਲੇ ਕੱਪੜੇ ਘਰੇ ਜਿਵੇਂ ਪ੍ਰਿੰਟ ਨਹੀਂ ਪਾਈਦੇ ਹੁੰਦੇ ਆਪਾਂ।
ਇਹ ਕੀ ਪ੍ਰਿੰਟ ਵਾਲੀ? ਹਾਂ, ਗੁੱਡ ਵੈਲ।
ਵੇਖ ਕਿੰਨੇ ਨਿੱਕੇ ਨਿੱਕੇ ਪ੍ਰਿੰਟ ਦੇਖ। ਆ ਮੰਮੀ ਵਾਸਤੇ ਲਿਆਂਦਾ।
ਮੰਮੀ ਵਾਸਤੇ ਸੋਹਣਾ, ਮੰਮੀ ਵਾਲਾ ਸੋਹਣਾ ਆ।
ਹਾਂ, ਮੰਮੀ ਵਾਸਤੇ ਆ ਪ੍ਰਿੰਟ।
ਬੀਬੀਆਂ ਨੂੰ ਬਹੁਤ ਪਸੰਦ ਆਊਗਾ ਜਿਹੜਾ ਤੇਰੇ ਹੱਥੀ ਫੜਿਆ, ਮੰਮੀ ਹੱਥ ਲਿਆਂਦਾ ਤੁਸੀਂ।
ਹਾਂ, ਇੱਕ ਆਹ ਕਲਰ ਆ, ਇੱਕ ਆਹ।
ਆਵੇ ਕਿਉਂ ਨਹੀਂ, ਕਿਆ ਬਾਤ ਆ।
ਇਹ ਆਪਾਂ।